ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਵਿਰੋਧ ਜਾਂ ਧੰਨਵਾਦ। ਮੈਂ ਸੁਣਿਆ ਹੈ ਕਿ ਇੱਕ ਬਹੁਤ ਅਮੀਰ ਆਦਮੀ ਸੀ। ਉਸਨੇ ਆਪਣੇ ਪਿੰਡ ਦੇ ਸਾਰੇ ਗਰੀਬ ਲੋਕਾਂ ਲਈ, ਭੀਖ ਮੰਗਣ ਵਾਲਿਆਂ ਲਈ ਮਹੀਨਾਵਾਰ ਦਾਨ ਬੰਨ੍ਹ ਦਿੱਤਾ ਸੀ। ਕਿਸੇ ਭਿਖਾਰੀ ਨੂੰ 10 ਰੁਪਏ ਮਿਲਦੇ ਮਹੀਨੇ ਵਿੱਚ, ਕਿਸੇ ਨੂੰ 20 ਰੁਪਏ ਮਿਲਦੇ। ਉਹ ਹਰੇਕ ਇੱਕ ਤਰੀਕ ਨੂੰ ਆ ਕੇ ਆਪਣੇ ਪੈਸੇ ਲੈ ਜਾਂਦੇ ਸਨ। ਕਈ ਸਾਲਾਂ ਤੋਂ ਅਜਿਹਾ ਚੱਲ ਰਿਹਾ ਸੀ। ਇੱਕ ਭਿਖਾਰੀ ਸੀ ਜੋ ਬਹੁਤ ਗਰੀਬ ਸੀ ਤੇ ਜਿਸ ਦਾ ਵੱਡਾ ਪਰਿਵਾਰ ਸੀ। ਉਸ ਨੂੰ 50 ਰੁਪਏ ਮਹੀਨਾ ਮਿਲਦਾ ਸੀ। ਉਹ ਹਰ ਮਹੀਨੇ ਦੀ ਇੱਕ ਤਰੀਕ ਨੂੰ ਆ ਕੇ ਆਪਣੇ ਪੈਸੇ ਲੈ ਜਾਂਦਾ ਸੀ। ਇੱਕ ਵਾਰ ਇੱਕ ਤਰੀਕ ਆਈ, ਉਹ ਪੈਸੇ ਲੈਣ ਆਇਆ ਬੁੱਢਾ ਭਿਖਾਰੀ। ਪਰ ਅਮੀਰ ਸੇਠ ਦੇ ਮੈਨੇਜਰ ਨੇ ਕਿਹਾ ਕਿ ਭਾਈ, ਥੋੜਾ ਹੇਰ-ਫੇਰ ਹੋਇਆ ਹੈ, 50 ਰੁਪਏ ਦੀ ਥਾਂ ਸਿਰਫ 25 ਰੁਪਏ ਹੁਣ ਤੋਂ ਤੁਹਾਨੂੰ ਮਿਲਿਆ ਕਰਨਗੇ। ਉਹ ਭਿਖਾਰੀ ਬਹੁਤ ਨਾਰਾਜ਼ ਹੋ ਗਿਆ। ਉਸਨੇ ਕਿਹਾ ਕਿ ਤੁਹਾਡਾ ਕੀ ਮਤਲਬ ਹੈ? ਮੈਨੂੰ ਹਮੇਸ਼ਾ 50 ਰੁਪਏ ਮਿਲਦੇ ਰਹੇ ਹਨ ਅਤੇ ਮੈਂ 50 ਰੁਪਏ ਲਏ ਬਿਨਾਂ ਇੱਥੋਂ ਨਹੀਂ ਜਾਵਾਂਗਾ। 25 ਰੁਪਏ ਦੇਣ ਦਾ ਕੀ ਮਤਲਬ ਹੈ? ਮੈਨੇਜਰ ਨੇ ਕਿਹਾ ਕਿ ਜਿਨ੍ਹਾਂ ਦੇ ਵੱਲੋਂ ਤੁਹਾਨੂੰ ਪੈਸੇ ਮਿਲਦੇ ਹਨ, ਉਹਨਾਂ ਦੀ ਲੜਕੀ ਦਾ ਵਿਆਹ ਹੈ ਅਤੇ ਉਸ ਵਿਆਹ ਵਿੱਚ ਬਹੁਤ ਖਰਚ ਹੋਵੇਗਾ ਅਤੇ ਇਹ ਕੋਈ ਆਮ ਵਿਆਹ ਨਹੀਂ ਹੈ। ਉਹਨਾਂ ਦੀ ਇੱਕ ਹੀ ਲੜਕੀ ਹੈ, ਕਰੋੜਾਂ ਦਾ ਖਰਚ ਹੈ। ਇਸ ਸਮੇਂ ਬਜਟ ਦੀ ਥੋੜੀ ਜਿਹੀ ਸਮੱਸਿਆ ਹੈ, ਇਸ ਲਈ ਸਿਰਫ 25 ਰੁਪਏ ਹੀ ਮਿਲਣਗੇ। ਉਸ ਭਿਖਾਰੀ ਨੇ ਮੇਜ਼ ਤੇ ਜ਼ੋਰ ਨਾਲ ਹੱਥ ਮਾਰਿਆ ਤੇ ਕਿਹਾ, ਇਸ ਦਾ ਕੀ ਮਤਲਬ ਹੈ? ਤੁਸੀਂ ਮੈਨੂੰ ਕੀ ਸਮਝਿਆ? ਮੈਂ ਕੋਈ ਬਿਰਲਾ ਹਾਂ? ਮੇਰੇ ਪੈਸੇ ਕੱਟ ਕੇ ਆਪਣੀ ਲੜਕੀ ਦਾ ਵਿਆਹ ਕਰੋਗੇ? ਜੇ ਤੁਸੀਂ ਆਪਣੀ ਕੁੜੀ ਦੇ ਵਿਆਹ ਤੇ ਲੁਟਾਉਣੇ ਹਨ ਤਾਂ ਆਪਣੇ ਪੈਸੇ ਲੁਟਾਓ। ਕਈ ਸਾਲਾਂ ਤੋਂ ਉਸ ਨੂੰ 50 ਰੁਪਏ ਮਿਲਦੇ ਆ ਰਹੇ ਹਨ। ਉਹ ਆਦੀ ਹੋ ਗਿਆ ਹੈ, ਅਧਿਕਾਰੀ ਹੋ ਗਿਆ ਹੈ। ਉਹ ਉਹਨਾਂ ਨੂੰ ਆਪਣੇ ਮੰਨ ਰਿਹਾ ਹੈ। ਉਹਨਾਂ ਵਿੱਚੋਂ 25 ਕੱਟੇ ਜਾਣ ਤੇ ਉਸ ਦਾ ਵਿਰੋਧ ਕਰ ਰਿਹਾ ਹੈ। ਤੁਹਾਨੂੰ ਜੋ ਮਿਲਿਆ ਹੈ ਜੀਵਨ ਵਿੱਚ, ਉਸ ਨੂੰ ਤੁਸੀਂ ਆਪਣਾ ਮੰਨ ਰਹੇ ਹੋ। ਜੇ ਉਸ ਵਿੱਚੋਂ ਕੱਟਿਆ ਜਾਵੇਗਾ ਤਾਂ ਤੁਸੀਂ ਵਿਰੋਧ ਤਾਂ ਕਰੋਗੇ, ਪਰ ਜੋ ਮਿਲਿਆ ਹੈ ਉਸ ਲਈ ਤੁਸੀਂ ਧੰਨਵਾਦ ਕਦੇ ਨਹੀਂ ਕੀਤਾ। ਇਸ ਭਿਖਾਰੀ ਨੇ ਕਦੇ ਧੰਨਵਾਦ ਨਹੀਂ ਕੀਤਾ।
ਉਸ ਅਮੀਰ ਆਦਮੀ ਦਾ ਆ ਕੇ ਕਿ ਤੁਸੀਂ ਸਾਨੂੰ 50 ਰੁਪਏ ਮਹੀਨਾ ਦਿੰਦੇ ਹੋ, ਇਸ ਲਈ ਧੰਨਵਾਦ। ਪਰ ਜਦੋਂ ਕੱਟੇ ਤਾਂ ਵਿਰੋਧ ਸ਼ੁਰੂ। ਜੀਵਨ ਦੇ ਲਈ ਤੁਹਾਡੇ ਮਨ ਵਿੱਚ ਕੋਈ ਧੰਨਵਾਦ ਨਹੀਂ ਹੈ। ਮੌਤ ਲਈ ਵੱਡੀ ਸ਼ਿਕਾਇਤ ਹੈ। ਸੁੱਖ ਲਈ ਕੋਈ ਧੰਨਵਾਦ ਨਹੀਂ, ਪਰ ਦੁੱਖ ਲਈ ਵੱਡੇ ਵੱਡੇ ਉਲਾਮੇ ਨੇ। ਕੀ ਤੁਸੀਂ ਕਦੇ ਸੁੱਖ ਲਈ ਧੰਨਵਾਦ ਕਰਨ ਲਈ ਮੰਦਰ ਗਏ ਹੋ? ਜਦੋਂ ਵੀ ਗਏ ਹੋ, ਦੁੱਖਾਂ ਦੀ ਸ਼ਿਕਾਇਤ ਲੈ ਕੇ ਹੀ ਗਏ ਹੋ। ਜਦੋਂ ਵੀ ਤੁਸੀਂ ਕਦੇ ਰੱਬ ਨੂੰ ਪੁਕਾਰਿਆ ਹੈ ਤਾਂ ਕੋਈ ਦੁੱਖ, ਕੋਈ ਦਰਦ, ਕੋਈ ਸ਼ਿਕਾਇਤ ਦੀ ਵਜ੍ਹਾ ਨਾਲ ਹੀ ਪੁਕਾਰਿਆ ਹੈ। ਤੁਸੀਂ ਕਦੇ ਉਸ ਨੂੰ ਧੰਨਵਾਦ ਦੇਣ ਲਈ ਵੀ ਪੁਕਾਰਿਆ ਹੈ? ਜੋ ਤੁਹਾਨੂੰ ਮਿਲਿਆ ਹੈ ਉਹਦੇ ਵੱਲ ਤੁਸੀਂ ਆਪਣੀ ਪਿੱਠ ਕਰਕੇ ਖੜੇ ਹੋ ਅਤੇ ਇਸੇ ਕਾਰਨ ਹੀ ਤੁਹਾਨੂੰ ਜੋ ਹੋਰ ਮਿਲ ਸਕਦਾ ਹੈ ਉਸ ਦਾ ਵੀ ਦਰਵਾਜ਼ਾ ਬੰਦ ਹੈ। ਧੰਨਵਾਦ।